ਬਲਦੇ ਜੋ ਤੁਸੀਂ ਦੱਸਿਆ ਉਹ ਸਾਰੇ ਅੱਜ ਤੁਹਾਡੇ ਈਓ ਸਾਹਿਬ ਕੋਲ ਆਏ ਸੀਗੇ ਈਓ ਸਾਹਿਬ ਅੱਜ ਥੋੜੇ ਜਿ ਦੇ ਡਿਵੀਜ਼ਨ ਨੇ ਉਹਨਾਂ ਦੀ ਬੈਠਕ ਚੱਲ ਰਹੀ ਹੈ ਡੀਸੀ ਸਾਹਿਬ ਨਾਲ ਔਰ ਅੱਜ ਅਸੀਂ ਵਿਪਰ ਭਾਈ ਨੂੰ ਇੱਕ ਰਿਕਵੈਸਟ ਕਰਕੇ ਜਾ ਰਹੇ ਹਾਂ ਕਿ ਇਹ ਸ਼ਹਿਰ ਜੇ ਪੁੱਛਿਓ ਜਿਹੜੀਆਂ ਕੁਰੀਤੀਆਂ ਉਹਨਾਂ ਨੂੰ ਥੋੜਾ ਜਿਹਾ ਦੂਰ ਕਰਨ ਵਾਸਤੇ ਤੁਹਾਡੇ ਸਹਿਯੋਗ ਦੀ ਲੋੜ ਹੈ ਕਾਰਨ ਕੀ ਹੈਗਾ ਉਹ ਹੈ ਕਿ ਬਰਦਾਸਪੁਰ ਦੇ ਜਿਹੜੇ ਮੇਨ ਬਾਜ਼ਾਰ ਨੇ ਜਾਂ ਕਾਫੀ ਸਰਾਊਂਡਿੰਗ ਏਰੀਆ ਹੈ ਉਹਦੇ ਵਿੱਚ ਨਾਜਾਇਜ਼ ਰੇੜੀਆਂ ਤੇ ਨਾਜਾਇਜ਼ ਫੜੀਆਂ ਉਹ ਬਹੁਤ ਹੈ ਇਹਨਾਂ ਨੇ ਜੇ ਸਾਹ ਦੱਸਿਆ ਕਿ 256 ਜਿਹੜੀਆਂ ਰੇੜੀਆਂ ਜਿਹੜੀਆਂ ਰਜਿਸਟਰਡ ਹੈਗੀਆਂ ਮੈਂ 356 356 ਤੇ ਇਹਦੇ ਬਾਵਜੂਦ ਜਦੋਂ ਸ਼ਹਿਰ ਚ ਜਾਂਦੇ ਨੇ ਤਾਂ 2000 ਤੋਂ ਉੱਪਰ ਵੱਧ ਰੇੜੀ ਫੜੀ ਸਾਨੂੰ ਦਿਖ ਜਾਂਦੀ ਹੈ ਤਾਂ ਸੋ ਇਲੀਗਲ ਵੇ ਨਾਲ ਵੀ ਬਹੁਤ ਲੋਕ ਰਹਿ ਰਹੇ ਨੇ ਤੇ ਉਹਨਾਂ ਤੇ ਨਜ਼ਰ ਰੱਖਣਾ ਸਾਡੇ ਲਈ ਬਹੁਤ ਜ਼ਰੂਰੀ ਹੈ ਪਿਛਲੇ ਦਿਨ ਹੀ ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਸੀਗੇ ਉਹਨਾਂ ਨੇ ਵੀ ਬੇਨਤੀ ਕੀਤੀ ਸੀ ਕਿ ਇਹਦੀ ਥੋੜੀ ਵੈਰੀਫਿਕੇਸ਼ਨ ਕੀਤੀ ਜਾਵੇ ਔਰ ਬੜੇ ਹਾਈ ਲੈਵਲ ਦੇ ਉੱਪਰ ਸਾਨੂੰ ਪਤਾ ਲੱਗਿਆ ਕਿ ਚੱਲ ਰਿਹਾ ਹੈ ਹਰ ਥਾਣੇ ਦੇ ਵਿੱਚ ਇੰਟੀਮੀਸ਼ਨ ਜਿਹੜੀ ਆ ਜਾ ਚੁੱਕੀ ਹੈ ਅੱਜ ਨਗਰ ਕਿ ਜਿਹੜੇ ਇਹ ਜਿਹੜੇ ਲੋਕ ਨੇ ਇਹਨਾਂ ਦੀ ਜਿਹੜੀਆਂ ਨਜਾਇਜ਼ ਰੇੜੀਆਂ ਫੜੀਆਂ ਜਿਹੜੀਆਂ ਲੱਗੀਆਂ ਆਦਰ ਰਜਿਸਟਰ ਕਰੋ ਜੇ ਜਾਇਜ਼ ਨੇ ਤੇ ਉਹਨਾਂ ਰਜਿਸਟਰ ਕਰੋ ਅਗਰ ਨਹੀਂ ਰਜਿਸਟਰ ਤੇ ਇਹਨਾਂ ਨੂੰ ਹਟਾਓ ਤੇ ਜਾਂ ਇਹਨਾਂ ਨੂੰ ਸ਼ਹਿਰ ਤੋਂ ਬਾਹਰ ਕੱਢੋ ਜਿੱਥੇ ਵੀ ਮਰਜ਼ੀ ਕਰੋ ਬਟ ਸਾਨੂੰ ਇਹ ਸ਼ਹਿਰ ਦੇ ਦਿਖਣੇ ਨਹੀਂ ਚਾਹੀਦੇ ਉਹਦਾ ਕਾਰਨ ਕੀ ਹੈਗਾ ਵਾ ਇਹ ਸ਼ਹਿਰ ਦੇ ਵਿੱਚ ਜੋ ਚੋਰੀਆਂ ਡਕੈਤੀਆਂ ਜਾਂ ਜੋ ਅਪਰਾਧਿਕ ਕੰਮ ਹੋ ਰਹੇ ਨੇ ਉਹ ਇਹਨਾਂ ਦੇ ਥਰੂ ਹੀ ਹੋ ਰਹੇ ਨੇ ਕਿਉਂਕਿ ਇਹਨਾਂ ਦੀ ਆਈਡੈਂਟੀਫਿਕੇਸ਼ਨ ਨਹੀਂ ਹੈਗੀ ਦੇਖਣ ਵਿੱਚ ਕੀ ਆ ਰਿਹਾ ਵਾ ਕਿ ਇੱਥੇ ਕ੍ਰਾਈਮ ਕਰਦੇ ਨੇ ਬੜੀ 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 ਚੋਰੀਆਂ ਹੋਈਆਂ ਨੇ ਸਾਡੇ ਰੋਹਿਤ ਟੋਪਿਕਲ ਦੇ ਚੋਰੀ ਹੋਈ ਸੀ 35-40 ਲੱਖ ਰੁਪਏ ਦੀ ਅੱਜ ਤੱਕ ਉਹਨੇ ਜਿਹੜੇ ਆ ਦੋਸ਼ੀ ਫੜੇ ਨਹੀਂ ਗਏ ਉਹਦਾ ਕਾਰਨ ਕੀ ਹੈ ਕਿਉਂਕਿ ਇਹੀ ਲੋਕ ਨੇ ਜਿਹੜੇ ਕ੍ਰਾਈਮ ਕਰਦੇ ਨੇ ਔਰ ਫਿਰ ਦੁਬਾਰਾ ਆਪਣੇ ਇਲਾਕੇ ਤੋਂ 도ੜ ਜਾਂਦੇ ਨੇ ਫਿਰ 6 ਮਹੀਨੇ ਬਾਅਦ ਆਉਂਦੇ ਨੇ ਫਿਰ ਕ੍ਰਾਈਮ ਕਰਦੇ ਨੇ ਫਿਰ 도ੜ ਜਾਂਦੇ ਨੇ ਤੋਂ ਸੋ ਇਹਨਾਂ ਦੀ ਵੈਰੀਫਿਕੇਸ਼ਨ ਹੋਣਾ ਬਹੁਤ ਜ਼ਰੂਰੀ ਹੈ ਔਰ ਨਗਰਪਾਲਿਕਾ ਰੇ ਜੋ ਤੋਂ ਭੂਮਿਕਾ ਅਸੀਂ ਬੇਨਤੀ ਆਈ ਕਰਨਾ ਹੈ ਕਿ ਉਹ ਆਪਣੇ ਨਿਭਾਣ ਔਰ ਬਾਜ਼ਾਰ ਦੇ ਵਿੱਚ ਜੋ ਨਜਾਇਜ਼ ਐਂਕਾਊਂਟਰਮੈਂਟ ਔਰ ਰੇਡੀਆਂ ਫੜੀਆਂ ਜਿਹੜੀਆਂ ਬਿਲਕੁਲ ਨਜਾਇ ਸਨਾਤਨ ਕ੍ਰਾਂਤੀ ਦਲ ਉਦਾਸਪੁਰੋਂ ਜਿਹੜਾ ਆਪਣਾ ਮੰਗ ਪੱਤਰ ਦੇਣ ਵਾਸਤੇ ਆਇਆ ਨਾ ਸ਼ਿਆਦਿਸਮਸਿਆਵਾਰੇ ਜਿਸ ਵਿੱਚ ਰੇੜੀਆਂ ਦੀ ਪ੍ਰੋਬਲਮ ਆ ਜਾਂ ਲੋਕਾਂ ਦੇ ਆਵਾਜ਼ਾਂ ਦੇ ਵਿੱਚ ਜੋ ਰੇੜੀਆਂ ਚੱਲ ਰਹੀਆਂ ਨੇ ਉਹ ਪ੍ਰਾਪਰ ਸਿਸਟਮ ਨਾਲ ਜਾਂ ਦੁਕਾਨਦਾਰਾਂ ਨੇ ਜਿਹੜਾ ਸਮਾਨ ਜਿਹੜਾ ਉਹ ਗਾਹ ਪ੍ਰਾਪਰ ਸਿਸਟਮ ਉੱਤੇ ਨਹੀਂ ਲਗਾਇਆ ਉਹਦੇ ਸਬੰਧੀਆਂ ਇਹਨਾਂ ਨੇ ਆ ਕੇ ਜਿਹੜੀ ਆਪਣੀ ਪ੍ਰੋਬਲਮ ਦੱਸੀ ਹੈਗੀ ਨਾ ਅਸੀਂ ਨਗਰ ਕੌਂਸਲ ਵੱਲੋਂ ਜਿਹੜੇ ਆ ਜੁਨਾਹ ਰੇੜੀਆਂ ਨੂੰ ਨੰਬਰ ਜਾਰੀ ਕੀਤੇ ਹੋਏ ਨਾ ਉਹਨਾਂ ਨੂੰ ਹਦਾਇਤ ਕਰਾਂਗੇ ਕਿ ਉਹ ਆਪਣੀ ਆਪਣੀ ਗੱਲ ਦੇ ਵਿੱਚ ਆਈਡੀ ਕਾਰਡ ਪਾ ਕੇ ਰੱਖਣ ਕਿਉਂਕਿ ਆਲਰੇਡੀ ਕਮੇਟੀ ਨੇ ਆਈਡੀ ਕਾਰਡ ਇਸ਼ੂ ਕੀਤੇ ਹੋਏ ਨੇ ਉਹਨਾਂ ਨੂੰ ਜਿਹੜੇ ਵੈਂਡਰ ਹੈਗੇ ਨਾ ਉਹਨਾਂ ਨੂੰ ਇੱਕ ਕਾਰਡ ਇਸ਼ੂ ਕੀਤੇ ਹੋਏ ਨੇ ਉਹ ਆਪਣੇ ਘਰ ਚ ਪਾ ਕੇ ਰੱਖਣ ਜਿਹੜੇ ਉਹਨਾਂ ਦੀਆਂ ਰੇੜੀਆਂ ਨਾ ਉਹਨਾਂ ਉਹੋ ਹੀ ਨੰਬਰ ਉਹਨਾਂ ਨੂੰ ਆਪਣੀ ਰੇੜੀ ਉੱਤੇ ਲਾ ਕੇ ਰੱਖਣ ਤਾਂ ਕਿ ਜੋ ਇਹਨਾਂ ਦੀ ਪਛਾਣ ਹੋ ਸਕੇ ਕਿ ਕਿਹੜੀ ਰੇੜੀ ਹੈ ਜਿਹੜੀ ਨਗਰ ਕੌਂਸਲ ਕੋਲ ਜਿਸੜਾ ਤੇ ਕਿਹੜੀ ਨਹੀਂ ਹੈਗੀ ਜਿਹੜੀ ਰਜਿਸਟਰ ਨਹੀਂ ਹੈਗੀ ਉਹਦੇ ਉੱਤੇ ਨਗਰ ਕੌਂਸਲ ਕਾਰਵਾਈ ਕਰੇਗੀ ਤੇ ਜਿਹੜੀ ਸ਼ਹਿਰ ਦੇ ਵਿੱਚ ਜਿੰਨੀਆਂ ਕਰੋਸ ਜਿਹੜੀ ਸਮੱਸਿਆ ਗਿਆ ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰੇਗੀ ਔਰ ਆਨਲ ਪਬਲਿਕ ਜਿਹੜੀ ਆ ਕੋਈ ਪ੍ਰੋਬਲਮ ਆਏ ਉਹ ਸੁਲਝੋ ਕਰੇਗੀ ਇਹ ਜਿੰਕ ਬੇਤੀ ਛੋਟੀ ਜੀ ਨਾਲ ਹੀ ਕਰਨਾ ਚਾਹੁੰਦਾ ਸਰ ਕਿ ਇਹਦੇ ਵਿੱਚ ਕਿਸੇ ਵੀ ਰਾਜਨੀਤਿਕ ਪ੍ਰਭਾਵ ਦੇ ਅੰਡਰ ਆ ਕੇ ਕੋਈ ਕੰਪਰੋਮਾਈਜ਼ ਨਾ ਕੀਤਾ ਜਾਵੇ ਨਗਰਪਾਲਿਕਾ ਆ ਕੇ ਸਾਡੀ ਇਹ ਬਿੰਦੂ ਨਹੀਂ ਦੇਖੋ ਜੀ ਅਸੀਂ ਤੇ ਜ਼ਰੂਰਤੀ ਕੰਮ ਕਰਦੀਆਂ ਐਜ਼ ਏਮਪਲਾਈਜ਼ ਵਰਕ ਹੀ ਕਰਦੀਆਂ ਔਰ ਐਜ਼ ਏ ਕੋਰਟ ਦੇ ਹੁਕਮਾਂ ਤਾਕ ਜੋ ਡਾਇਰੈਕਸ਼ਨਾਂ ਸਾਨੂੰ ਮਹਿਕੂਲ ਪ੍ਰਾਪਤ ਹੁੰਦੀਆਂ ਤੇ ਜੋ ਸਾਡੇ ਕਾਨੂੰਨ ਦੇ ਇਸੋ ਇੱਕੋ ਦੇ ਕਾਨੂੰਨ ਦੇ ਵਿੱਚ ਜੋ ਧਾਰਾਵਾਂ ਹੈਗੀਆਂ ਅਸੀਂ ਉਹਦੇ ਤਹਿਤ ਕੰਮ ਕਰਨਾ ਹੈ ਔਰ ਉਸ ਤਹਤ ਜੋ ਅਸੀਂ ਕੰਮ ਕਰਾਂਗੇ ਸਹੀ ਕਰਾਂਗੇ ਗਲਤ ਨਹੀਂ ਕਰਾਂਗੇ ਧੰਨਵਾਦ